ਹੈਲੋ।
ਹੈਲੋ।
ਹਾਂਜੀ ਸਰ।
ਗੱਲ ਤੇ ਕਰਾ ਦੇਣਾ ਹੁਣ ਜੀ।
ਠਾ ਲੈਣ ਦੋ ਸਰ, ਮੈਂ ਕਰਦੀ ਆ ਗੱਲ, ਕਰਾਉਣੀ ਉਹਨਾਂ ਗੱਲ, ਥੋੜੇ ਟਾਈਮ ਤੇ ਰੁਕੋ।
ਕੀ ਹੋਇਆ ਹੁਣ?
ਉਹਨੂੰ ਅੱਠ ਤੱਕ ਕੁਛ ਖਾ ਤਾਂ ਲੈਣ ਦੋ, ਪੀ ਤਾਂ ਲੈਣ ਦੋ, ਉਹ ਤਾਂ ਬਿਲਕੁਲ ਹੀ ਡਿੱਗ ਗਿਆ ਵਾ।
ਉਹ ਗੱਲ ਤੇ ਕਰਾ ਫਿਕਸ ਹੋਣੀ ਠੀਕ ਹੁੰਦੀ।
ਹਾਏ, ਵਿਚਾਰੀ ਤੇ ਤਰਸ ਨਹੀਂ ਆਉਂਦਾ।
ਮੈਂ ਤਾਂ ਹੀ ਕਹਿੰਦਾ ਗੱਲ ਕਰਾ ਦੇ।
ਅੱਛਾ ਰੁਕੋ ਸਰ, ਕਰਾਉਣੀ ਆ। ਇੱਕ ਮਿੰਟ ਰੁਕਿਓ।
ਰੁਕਿਆ ਰੁਕਿਆ, ਇਹਨੇ ਫੋਟੋ ਮਾਰ ਕੇ ਦੋਨਾਂ ਨੇ ਭੈਣ ਚੋਦ।
ਸਿੰਮੀ, ਇਹ ਸਿੰਮੀ, ਸਿੰਮੀ,
ਹਮ।
ਆ ਮਾੜੇ ਜਿਹੇ ਨਾ sho sir ਦਾ ਫੋਨ ਆਇਆ ਆ, ਕਰੀ ਗੱਲ ਆ ਕਰ।
Hello, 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 hello.
ਬਾਰ ਬਾਰ ਕਹੀ ਜਾਂਦੇ ਆ।
Hello.
ਹਾਂਜੀ ਸਰ।
ਉਹ ਕੀ ਗੱਲ ਹੋ ਗਈ?
ਸਰ, ਪਤਾ ਹੀ ਨਹੀਂ, ਢਿੱਡ ਹੀ ਦੁਖੀ ਜਾਂਦਾ ਮੇਰਾ ਤਾਂ।
ਕਿਉਂ, ਇਹਨੂੰ ਕੀ ਹੋਇਆ?
ਪਤਾ ਨਹੀਂ, ਇੱਕਦਮ ਬੜੀ ਦਰਦ ਹੋਣ ਡਈ ਆ, ਕੁਛ ਖਾ ਵਗੈਰਾ ਰਹੀ ਨਾਲ ਹੀ ਵੋਮਿਟ ਆਉਣ ਲੱਗ ਜਾਂਦੇ ਆ।
ਉਹਨੇ ਖਾ ਪੀ ਲਾ ਨਾ ਕੋਈ ਨਾ, ਖਾ ਪੀ ਕੇ ਫੇਰ ਹੀ ਹੈ।
ਨਹੀਂ, ਮੈਂ ਜੂਸ ਪੀਤਾ ਸੀਗਾ ਮਾਰਨਿੰਗ, ਫਰੂਟ ਵਗੈਰਾ ਖਾਧੇ ਸੀਗੇ।
ਭਾਈ ਫਿਰ ਗੈਸ ਬਣ ਗਈ, ਗੈਸ ਨਾਲ ਸੋ ਜ਼ਿਆਦਾ ਹੋਣੀ ਹੈ।
ਹਾਂਜੀ।
ਹੈਂ?
ਹਾਂਜੀ। ਹਾਂਜੀ।
ਗੈਸ ਨਾਲ ਸੋ ਜ਼ਿਆਦਾ ਦਰਦ ਹੋਣੀ ਹੈ। ਕੁਝ ਖਾ ਪੀ ਤੇ ਆ ਜਾ ਦਵਾਈ ਲੈ ਕੇ।
ਹਾਂਜੀ, ਮੈਂ
ਹੈਂ?
ਹਾਂਜੀ, ਦੇਖਦੀ ਹਾਂ।
ਆਹੋ, ਦੇਖ ਲਈ ਨਹੀਂ, ਆ ਜਾ ਤੂੰ ਦਵਾਈ ਲੈ ਆਣ ਕੇ।
ਹਾਂਜੀ, ਹਾਂਜੀ।
ਹਾਂ, ਆ ਜਾ ਆ ਜਾ ਆ ਜਾ ਮੇਰਾ ਪੁੱਗੀ ਆ।
ਹਾਂਜੀ, ਠੀਕ ਹੈ। ਤੁਸੀਂ ਕਿੱਥੇ ਖੜੇ ਸੀਗੇ?
ਚਲਾ ਤੂੰ ਦਵਾਈ ਦਵਾਈ ਉੱਥੇ। ਮੈਂ jalandhar ਤੁਰ ਪਿਆ।
ਤੁਸੀਂ jalandhar ਹੋ?
jalandhar ਤੁਰ ਪਿਆ ਮੈਂ।
ਅੱਛਾ ਅੱਛਾ, ਕਦੋਂ ਤੱਕ ਆ ਜਾਣਾ?
ਹੂੰ। ਹੈਂ?
ਕਦੋਂ ਕੁ ਤੱਕ ਆ ਜਾਓਗੇ?
ਬਸ ਅੱਧੇ ਘੰਟੇ ਉੱਥੇ।
ਅੱਛਾ ਅੱਛਾ, ਠੀਕ ਆ।
ਹਾਂ, ਚਲ ਉੱਥੇ ਖਾ ਪੀ ਕੇ ਆ ਤੂੰ ਵੀ ਤੇ ਮੁੜ ਕੇ ਫਿਰ ਅੱਧੇ ਅੱਧੇ ਘੰਟੇ ਤੱਕ ਤੁਸੀਂ ਵੀ ਆਇਆ।
ਚਲੋ ਠੀਕ ਆ, ਮੈਂ ਦੇਖਦੀ।
ਦੇਖਣਾ ਨੀਗਾ, ਆਣਾ ਆ ਦੂੰ ਅੱਜ।
ਸਰ, ਆਨੀ ਮੈਂ ਤਾਇਆ ਜੀ ਨੂੰ ਕਿਹਾ ਸੀਗਾ, ਤਾਇਆ ਜੀ ਪਤਾ ਨੀ ਕਿੱਥੇ ਗਏ ਆ।
ਹਾਂ, ਆ ਜਾ। ਤਾਇਆ ਜੀ ਨੂੰ ਆਪਣੇ ਕੋਲ ਦਿੰਦੀ ਕਿਉਂ ਹੁੰਦੀ ਰੋਜ਼ ਦੀ?
ਮੰਮੀ ਲੈ ਜਾਂਦੇ ਰੋਜ਼ ਹੀ ਚੱਕ ਕੇ, ਉਹਨਾਂ ਦੀ ਖਰਾਬ ਖਰੂਬ ਹੋਈ ਆ।
ਨਹੀਂ, ਉਹਨੂੰ ਕਹ ਵੀ ਏਦਾਂ ਵੀ ਖਰਾਬ ਵੀ ਠੀਕ ਆ, ਉਹ ਸਾਨੂੰ ਰੋਜ਼ ਵਾਰਾ ਨਹੀਂ ਖਾਂਦੀ। ਅਸੀਂ ਤਾਂ ਜ਼ਿਆਦਾ ਦਵਾਈ ਲੈਣ ਜਾਣਾ, ਕੱਲ ਵੀ ਨਹੀਂ ਜਾਏ ਤੇ ਅੱਜ ਵੀ ਨਹੀਂ ਜਾਇਆ ਹੈਗਾ।
ਹਾਂਜੀ।
ਬੜਾ ਨਹੀਂ, ਮੈਂ ਜਾਂਦਾ ਲੈ ਜਾਊ ਨਾਲ।
ਕੀ ਕਹਿੰਦੇ?
ਜਾਂਦਾ ਨਾਲ ਲੈ ਜਾਊ ਬਿਠਾ ਗੱਡੀ ਸਰਕਾਰੀ ਚ।
ਨਹੀਂ, ਰਹਿਣ ਦੋ, ਚੰਗਾ ਨਹੀਂ ਲੱਗਦਾ।
ਹੈਂ? ਤੇ ਉੱਥੋਂ ਦੀ ਇੱਦਾਂ ਕਰਨਾ, ਜੇ ਐਕਟਿਵਾ ਨਹੀਂ ਆਉਂਦੀ ਹੈਂ, ਉੱਥੋਂ ਬਾਹਰ ਨਿਕਲਿਆ ਉਹ।
ਹਾਂਜੀ। ਹਾਂਜੀ। ਹਾਂਜੀ।
ਬਾਹਰ ਨਿਕਲੋ, ਬਾਹਰ ਨਿਕਲੋ, ਉਹ ਲੰਘਦੇ ਹੀ ਮੈਂ ਉੱਥੇ ਬਿਠਾ ਲਿਆ ਬਾਹਰੋਂ।
ਮੈਂ ਦੇਖ ਲੈਂਦੀ ਤਾਇਆ ਜੀ ਨਾਲ ਗੱਲ ਕਰਕੇ ਕੀ ਕਹਿੰਦੇ ਆ। ਐਕਚੁਅਲੀ ਮੈਂ ਨਾ ਪੈਸੇ ਵੀ ਉਹਨਾਂ ਤੋਂ ਹੀ ਲੈਣੇ ਆ। ਮੈਂ ਆਫਿਸ ਜਾਣਾ ਸੀਗਾ, ਉੱਥੇ ਵੀ ਨਹੀਂ ਜਾ ਹੋਇਆ ਮੇਰੇ ਤੋਂ।
ਅੱਛਾ।
ਹਾਂਜੀ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਦੇ ਦਿਓ, ਫਿਰ ਮੈਂ ਦੇ ਦੂੰਗੀ ਤੁਹਾਨੂੰ।
ਤੇ ਉਹ ਉੱਠ ਕੇ ਖਾ ਪੀ ਕੇ ਤੂੰ ਤਿਆਰ ਹੋ, ਚੱਲ।
ਹਾਂਜੀ, ਮੈਂ ਦੇਖਦੀ ਹਾਂ।
ਖਾ ਖਾ ਵੀ ਤਿਆਰ ਹੋ ਕੇ ਤਿਆਰ ਹੋ ਕੇ ਚੱਲ।
ਠੀਕ ਹੈ ਜੀ।
ਸ਼ਾਬਾਸ਼, ਉੱਠ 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 ਮੇਰਾ ਬੁੱਕੇ, ਸ਼ਾਬਾਸ਼।
ਹਾਂ। ਹਾਂਜੀ, ਓਕੇ।
ਚੱਲ ਚੱਲ।
ਠੀਕ ਹੈ।
ਸ਼ਰਮ ਨਹੀਂ ਆਉਂਦੀ।
ਹਾਏ ਮੰਮੀ, ਮੈਨੂੰ ਵੀ।
sho Bhushan Kumar ਜੋ ਗੜੇ ਦੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ, ਉਹਦੀ ਵੀਡੀਓ ਦੇਖ ਕਰ ਮੈਨੂੰ ਵੀ ਥੋੜ੍ਹੀ ਆਈ ਕਿ ਮੇਰੀ ਬੇਟੀਆਂ ਨੂੰ ਵੀ sho Bhushan Kumar ਬਹੁਤ ਵਾਰ ਫੋਨ ਕਰਦਾ ਸੀਗਾ। ਇਹਨੇ 15 ਅਗਸਤ ਨੂੰ sho Bhushan Kumar ਨੇ ਸਾਡੇ ਘਰ ਮੁਲਾਜ਼ਮ ਭੇਜੇ, ਕਹਿੰਦੇ ਸੀ ਕਿ ਤੁਹਾਡੇ ਹਸਬੈਂਡ ਦਾ ਨਾਮ ਲਿਸਟ ਦੇ ਵਿੱਚ ਆਇਆ ਆ। ਤਾਂ sho Bhushan Kumar ਨਾਲ ਸਾਡੀ ਗੱਲ ਵੀ ਕਰਾਈ ਮੁਲਾਜ਼ਮਾਂ ਨਾਲ। sho ਕਹਿੰਦਾ ਕਿ ਤੁਸੀਂ phillaur ਥਾਣੇ ਦੇ ਵਿੱਚ ਆਓ। ਅਸੀਂ phillaur ਥਾਣੇ ਦੇ ਵਿੱਚ ਗਏ ਤਾਂ ਇਹ ਸਾਡੇ ਕੋਲ ਨੰਬਰ ਮੰਗਦਾ ਸੀ, ਕਹਿੰਦਾ ਤੁਹਾਡੇ ਘਰ ਵਾਲੇ 'ਤੇ ਕਲੰਦਰਾ ਕਰਨਾ ਆ ਕਿ ਤੁਸੀਂ ਆਪਣਾ ਘਰ ਵਾਲਾ ਪੇਸ਼ ਕਰੋ। ਮੈਂ ਕਿਹਾ ਸਾਡਾ ਘਰ ਵਾਲਾ ਸਾਡੇ ਨਾਲ ਨਹੀਂ ਰਹਿੰਦਾ, ਲੜ ਕੇ ਪਤਾ ਨਹੀਂ ਕਿੱਥੇ ਗਿਆ ਹੋਇਆ ਆ। ਫਿਰ bhushan kumar ਕਹਿੰਦਾ ਤੁਸੀਂ ਆਪਣਾ ਨੰਬਰ ਦੇ ਕੇ ਜਾਓ। ਮੈਂ ਆਪਣੇ ਹਸਬੈਂਡ ਦਾ ਨੰਬਰ ਉਹਨੂੰ ਦੇ ਕੇ ਆ ਗਈ। ਉਸ ਤੋਂ ਬਾਅਦ ਇਹਨੇ ਉਸ ਨੰਬਰ 'ਤੇ ਵਾਰ-ਵਾਰ ਫੋਨ ਕਰਦਾ ਰਿਹਾ bhushan kumar. ਫਿਰ ਉਸ ਤੋਂ ਬਾਅਦ ਇਹਨੇ ਸਾਨੂੰ ਫਿਰ ਥਾਣੇ ਸੱਦਿਆ, ਅਸੀਂ ਫਿਰ ਥਾਣੇ ਚਲੇ ਗਏ, ਮੈਂ ਆਪਣੀ ਛੋਟੀ ਬੇਟੀ ਲੈ ਕੇ। ਜਦੋਂ ਅਸੀਂ ਗਏ ਤਾਂ ਮੇਰੀ ਬੇਟੀ ਨੂੰ ਕਹਿੰਦਾ ਆਪਣਾ ਨੰਬਰ ਦੇ ਕੇ ਜਾਓ। ਮੇਰੀ ਬੇਟੀ ਨੇ ਮੇਰਾ ਨੰਬਰ ਉਹਨੂੰ ਦੇ ਦਿੱਤਾ, ਕਹਿੰਦੀ ਸਰ ਮੇਰਾ ਹੀ ਨੰਬਰ ਆ। ਉਹਨੂੰ ਪੁੱਛਦਾ ਕਿ ਤੂੰ ਕੀ ਕਰਦੀ ਹੈ? ਕਹਿੰਦੀ ਮੈਂ ਜੋਬ ਕਰਦੀ ਹਾਂ। ਕਹਿੰਦਾ ਅੱਛਾ। ਫਿਰ ਉਸ ਤੋਂ ਬਾਅਦ ਇਹ ਸਵੇਰੇ 7 ਵਜੇ ਸਾਨੂੰ ਫੋਨ ਕਰਨ ਲੱਗ ਪਿਆ ਮੇਰੀ ਬੇਟੀ ਨੂੰ, ਕਹਿੰਦਾ ਤੂੰ ਅੱਜ ਕੰਮ 'ਤੇ ਨਹੀਂ ਜਾਣਾ? ਮੇਰੀ ਬੇਟੀ ਕਹਿੰਦੀ ਹਾਂਜੀ ਮੈਂ ਜਾਣਾ ਆ। ਕਹਿੰਦਾ ਕਿੰਨੇ ਵਜੇ ਜਾਣਾ ਆ? ਉਹ ਕਹਿੰਦੀ ਮੈਂ ਤਾਂ 10 ਤੋਂ 5 ਵਜੇ ਤੱਕ ਦੀ ਜੋਬ ਕਰਦੀ ਹਾਂ। ਫਿਰ ਉਸ ਤੋਂ ਬਾਅਦ sho ਨੇ, bhushan kumar ਨੇ ਉਹਨੂੰ ਫੋਨ ਕਰਨ ਲੱਗ ਪਿਆ, ਦਿਨ 'ਚ 10-10 20-20 ਫੋਨ ਕੀਤੇ। ਫਿਰ ਉਸ ਤੋਂ ਬਾਅਦ ਵੀਡੀਓ ਕਾਲ ਵੀ ਇਹਨੇ ਕੀਤੀਆਂ। ਫਿਰ ਇਹਦੀ ਸਾਰੀ ਰਿਕਾਰਡਿੰਗ ਅਸੀਂ ਸਿੱਕਰ ਰੱਖਦੇ ਰਹੇ ਇੱਕ ਪਾਸੇ। ਫਿਰ ਇੱਕ ਦਿਨ ਮੇਰੀ ਬੇਟੀ ਨੂੰ ਅਸੀਂ ਇੰਨਾ ਪਰੇਸ਼ਾਨ ਹੋ ਗਏ, ਅਸੀਂ ਘਰ ਛੱਡ ਕੇ ਚਲੇ ਗਏ। ਮੇਰੇ ਆਪਣੀ ਬੇਟੀ ਨੂੰ ਮੈਂ ਇਹ ਕਹਿਤਾ ਕਿ ਮੇਰੀ ਬੇਟੀ ਬਾਹਰ ਚਲ ਗਈ ਆ, ਉਹ ਇੰਡੀਆ ਦੇ ਵਿੱਚ ਨਹੀਂ ਗਈ। ਜਦੋਂ ਉਹਨੇ ਇੰਨੀ ਗੱਲ ਸੁਣੀ ਕਿ ਇਹਦੀ ਬੇਟੀ ਹੁਣ ਇੰਡੀਆ ਦੇ ਵਿੱਚ ਨਹੀਂ ਗਈ, ਉਹਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਕਿ ਤੁਹਾਡਾ ਨਾਂ ਲਿਸਟ ਦੇ ਵਿੱਚ ਆਇਆ ਹੈ, ਤੁਸੀਂ ਥਾਣੇ ਆਓ। ਮੈਂ ਆਪਣੀ ਪੰਚਾਇਤ ਲੈ ਕੇ ਥਾਣੇ ਦੇ ਵਿੱਚ ਜਾਂਦੀ ਰਹੀ ਹਾਂ sho Bhushan Kumar ਦੇ ਕੋਲ। ਇਹ ਮੇਰੇ ਨਾਲ ਬਦਤਮੀਜ਼ੀ ਨਾਲ ਬੋਲਦਾ ਰਿਹਾ। ਇਹ ਇੱਕ ਦਿਨ ਕਹਿੰਦਾ ਤੇਰਾ ਲਿਸਟ ਦੇ ਵਿੱਚ ਨਾਮ ਆਇਆ, ਪਾਓ ਇਹਨੂੰ ਹਵਾਲਾਤ ਦੇ ਵਿੱਚ, ਇਹਨੂੰ ਰੱਖੋ ਥਾਣੇ, ਰਾਤ ਇਹਨੂੰ ਪਤਾ ਲੱਗੇ। ਫਿਰ ਉਸ ਤੋਂ ਬਾਅਦ ਮੇਰੀ ਪੰਚਾਇਤ ਕਹਿੰਦੀ ਕਿ ਨਹੀਂ, ਇਹ ਲੇਡੀਜ਼ ਕੁਛ ਨਹੀਂ ਇੱਦਾਂ ਦੀ ਕਰਦੀ। ਫਿਰ ਮੈਂ ਘਰ ਆ ਗਈ। ਫਿਰ ਉਸ ਤੋਂ ਬਾਅਦ ਇਹ ਮੈਨੂੰ ਧਮਕਾਉਣ ਲੱਗ ਪਿਆ ਬਹੁਤ ਪਰੇਸ਼ਾਨ ਇਹਨੇ ਮੈਨੂੰ ਕੀਤਾ। ਫਿਰ ਉਸ ਤੋਂ ਬਾਅਦ ਡੀਐਸਪੀ ਸਰ ਦੇ ਮੈਂ ਗਈ। ਜਦੋਂ ਮੈਂ ਡੀਐਸਪੀ ਸਰ ਦੇ ਗਈ, ਫਿਰ ਉਹਨਾਂ ਨੇ ਇਹਨੂੰ ਕਿਹਾ ਕਿ ਜਦੋਂ ਲੇਡੀਜ਼ ਕੁਛ ਇੱਦਾਂ ਦਾ ਨਹੀਂ ਕਰਦੀ, ਲੇਡੀਜ਼ ਦੇ ਘਰ ਮੁਲਾਜ਼ਮ ਨਹੀਂ ਜਾਣੇ ਚਾਹੀਦੇ। ਉਸ ਤੋਂ ਬਾਅਦ ਇਹਨੇ ਸਾਡੇ ਘਰ ਮੁਲਾਜ਼ਮ ਭੇਜਣੋਂ ਹਟ ਗਏ। ਫਿਰ ਮੈਂ ਇੱਕ ਥੋੜ੍ਹੇ ਦਿਨਾਂ ਬਾਅਦ ਇੱਕ ਵੀਡੀਓ ਦੇਖੀ ਗੜੇ ਦੀ ਬੇਟੀ ਦੀ। ਜਦੋਂ ਮੈਂ ਗੜੇ ਦੀ ਬੇਟੀ ਦੀ ਵੀਡੀਓ ਦੇਖੀ ਤਾਂ ਮੈਂ ਕਿਹਾ ਜਦੋਂ ਇਸ ਲੜਕੀ ਮੂਹਰੇ ਹੋ ਸਕਦੀ ਆ ਤਾਂ ਅਸੀਂ ਕਿਉਂ ਨਹੀਂ ਮੂਹਰੇ ਹੋ ਸਕਦੇ? ਅਸੀਂ ਫਿਰ ਆਪਣੀ ਵੀਡੀਓ ਮੀਡੀਆ ਨੂੰ ਦਿੱਤੀ ਕਿ ਸਾਡੀ ਬੇਟੀ ਨਾਲ ਤਾਂ ਇਹਨੇ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਬੋਲਿਆ ਆ। ਇਹਦੇ ਕਰਕੇ ਅਸੀਂ ਆਪਣੀ ਬੇਟੀ ਲੁਕੋ ਲੁਕੋ ਕੇ ਰੱਖੀ। ਸਾਰੇ ਪਿੰਡ ਨੂੰ ਅਸੀਂ ਇਹੀ ਕਿਹਾ ਕਿ ਸਾਡੀ ਬੇਟੀ ਬਾਹਰ ਚਲ ਗਈ, ਪਰ ਬਾਹਰ ਨਹੀਂ ਗਈ ਹੋਈ ਸੀ। ਸਾਡੀ ਬੇਟੀ ਅਸੀਂ ਲੁਕੋ ਕੇ ਰੱਖੀ ਹੋਈ ਸੀਗੀ। ਤਾਂ ਇਹਨੂੰ ਅਸੀਂ
ਇਹ ਤੁਹਾਨੂੰ ਫਿਰ ਬੁਲਾਉਂਦੇ ਵੀ ਰਹੇ ਆ phillaur ਕਿਸੇ ਰੂਮ ਦੇ ਵਿੱਚ ਵੀ ਫਲਾਨੀ ਜਗ੍ਹਾ ਆ ਜਾਓ, ਫਲਾਨੀ ਜਗ੍ਹਾ ਆ ਜਾਓ, ਤੁਹਾਨੂੰ ਐਡਰੈਸ ਦੱਸ ਕੇ ਬੁਲਾਉਂਦੇ ਵੀ ਰਿਹਾ SHO?
ਹਾਂਜੀ, ਮੈਨੂੰ ਨਹੀਂ, ਮੇਰੀ ਬੇਟੀ ਨੂੰ ਬੁਲਾਉਂਦੇ ਰਹੇ। ਜਿਹੜੀ ਵੀਡੀਓ ਦੇ ਵਿੱਚ ਆ, ਮੇਰੀ ਬੇਟੀ ਨੂੰ ਕਹਿੰਦਾ ਰਿਹਾ ਫਲਾਨੀ ਜਗ੍ਹਾ ਮੇਰਾ ਹੈਗਾ ਆ, ਉੱਥੇ ਆ ਜਾਓ। ਮੇਰੀ ਬੇਟੀ ਬਸ ਇੱਦਾਂ ਹੀ ਕਹਿੰਦੀ ਰਹੀ, ਅੱਜ ਮੈਂ ਠੀਕ ਨਹੀਂ ਗੀ, ਅੱਜ ਮੇਰੇ ਤਾਇਆ ਜੀ ਐਕਟਿਵਾ ਲੈ ਗਏ ਆ। ਬਸ ਬੇਟੀ ਮੇਰੇ ਇੱਦਾਂ ਝੂਠ 'ਤੇ ਝੂਠ ਹੀ ਉਹਨੂੰ ਬੋਲਦੀ ਰਹੀ ਆ। ਫਿਰ ਜਦੋਂ ਜ਼ਿਆਦਾ ਹੀ ਹੋ ਗਿਆ, ਹਟਿਆ ਹੀ ਨਹੀਂ, ਹਟਿਆ ਹੀ ਨਹੀਂ। ਫਿਰ ਮੇਰੀ ਬੇਟੀ ਕਹਿੰਦੀ, ਮੰਮੀ SHO ਸਾਰੇ ਆ, ਇਹ ਕੁਛ ਵੀ ਕਰ ਸਕਦੇ ਆ, ਕਿਉਂ ਨਾ ਆਪਾਂ ਇੱਥੋਂ ਚੱਲੀਏ। ਅਸੀਂ ਰਾਤ ਨੂੰ 12 ਵਜੇ ਗੱਡੀ ਬੁਲਾਈ, ਗੱਡੀ ਬੁੱਕ ਕਰਕੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਘਰ ਚੱਲ ਗਏ। ਅਸੀਂ ਆਪਣੇ ਘਰ ਜਿੰਦਾ ਹੀ ਲਾ ਕੇ ਰੱਖਿਆ। ਬਸ ਮੈਂ ਹੀ ਕਿਤੇ ਕਿਤੇ ਘਰ ਆ ਜਾਂਦੀ ਹੁੰਦੀ ਸੀ, ਮੇਰੀ ਬੇਟੀਆਂ ਤਾਂ ਘਰ ਆਉਂਦੀਆਂ ਹੀ ਨਹੀਂ ਸੀਗੀਆਂ ਇਹ ਤੋਂ ਡਰਦੇ ਮਾਰੇ।
ਅੱਜ ਅਸੀਂ ਇੱਕ ਹੋਰ ਪੀੜਤ ਦੇ ਘਰ ਆਏ ਆ, ਜਿਹੜਾ ਪੀੜਤ ਪਰਿਵਾਰ ਸੀ SHO ਤੋਂ ਸਤਾਇਆ ਆ। ਜਿਹੜਾ ਪਰਿਵਾਰ ਦੀ 22 ਸਾਲ ਦੀ ਲੜਕੀ ਆ, ਉਹਨੂੰ ਵਾਰ-ਵਾਰ ਫੋਨ ਕਰਕੇ, ਵੀਡੀਓ ਕਾਲਾਂ ਕਰ ਕਰਕੇ ਉਹਨੂੰ ਸਤਾਇਆ ਸੀ। ਉਹ ਪਰਿਵਾਰ ਜਿਹੜਾ ਸੀ ਆਪਣਾ ਕਾਫੀ ਲੰਮੇ ਸਮੇਂ ਤੋਂ ਘਰ ਛੱਡ ਗਿਆ ਸੀ, ਘਰ ਛੱਡ ਕੇ ਹੋਰ ਪਾਸੇ ਚਲੇ ਪਰਿਵਾਰ ਰਹਿਣ ਲੱਗ ਪਿਆ ਸੀ ਤੇ ਆਪਣੀ ਬੇਟੀ ਨੂੰ ਇਹ ਕਹਿ ਕੇ ਵੀ ਇਹ ਬੇਟੀ ਵਿਦੇਸ਼ ਚਲੇ ਗਈ ਆ। ਜਿਹੜੀ ਬੇਟੀ ਨੂੰ ਕਾਲਾਂ ਕਰਦਾ ਹੁੰਦਾ ਸੀ, ਉਹਨੂੰ ਕਹਿ ਕੇ ਘਰਦਿਆਂ ਨੇ, ਭੈਣ ਜੀ ਉਹਨੇ ਕਿਹਾ ਵੀ ਉਹ ਵਿਦੇਸ਼ ਚਲੇ ਗਈ ਆ, ਤੇ ਉਸ ਤੋਂ ਬਾਅਦ ਉਹ ਪੇ ਦਾ ਪੁੱਤ ਜਿਹੜਾ SHO ਆ, ਉਹ ਕਾਲਾਂ ਕਰਨੋਂ ਨਹੀਂ ਹਟਿਆ। ਇਹ ਪਰਿਵਾਰ ਬੜਾ ਦੁਖੀ ਸੀ। ਇਹਨਾਂ ਜਦੋਂ ਕੰਟੈਕਟ ਕੀਤਾ, ਇਹ ਇੱਥੇ ਤੱਕ ਨੌਬਤ ਪਹੁੰਚੀ ਹੋਈ ਸੀ ਅਸੀਂ ਸੁਸਾਈਡ ਕਰ ਲੈਣਾ। ਅਸੀਂ ਇਹਨਾਂ ਨੂੰ ਕਿਹਾ ਵੀ ਕੋਈ ਸੁਸਾਈਡ ਕਰਨ ਦੀ ਲੋੜ ਨਹੀਂ, ਲੋਕ ਇਨਸਾਫ ਮੰਚ ਜਿਹੜਾ ਆ ਉਹ ਤੁਹਾਡੇ ਨਾਲ ਖੜਾ ਆ, ਤੁਸੀਂ ਆਪਣੇ ਘਰ ਆਓ। ਇਹ ਅੱਜ ਆਪਣੇ ਘਰ ਆਏ ਆ ਤੇ ਅੱਜ ਇਹਨਾਂ ਨੂੰ ਅਸੀਂ ਘਰ ਮਿਲਣ ਆਏ ਇਹਨਾਂ ਦੇ ਤੇ ਇਹਨਾਂ ਦੀ ਮਦਦ ਕਰਾਂਗੇ ਠੋਕ ਕੇ। ਤੇ ਜਿਹੜਾ SHO ਆ, ਜਿਹੜਾ ਇਹਨਾਂ ਨੂੰ ਲੜਕੀ ਨੂੰ ਪਰੇਸ਼ਾਨ ਕਰ ਰਿਹਾ ਸੀ, ਇਹਨਾਂ ਦੇ ਪਰਿਵਾਰ ਨੂੰ ਪਰੇਸ਼ਾਨ ਕਰ ਰਿਹਾ ਸੀ, ਜਿਹੜਾ ਕਹਿ ਰਿਹਾ ਸੀ ਝੂਠੇ ਪਰਚੇ ਇਹਨਾਂ ਤੇ ਦਰਜ ਕਰਨੇ ਆ, ਸਿਰਫ ਤੇ ਸਿਰਫ ਇੱਕ ਆਪਣੀ ਲੜਕੀ ਨੂੰ ਜਿਹੜੀ ਆ ਫੋਨ ਕਾਲ ਕਰਦਾ ਸੀ ਵੀ ਮੇਰੇ ਕਮਰੇ ਵਿੱਚ ਆ, ਤੂੰ ਮੈਨੂੰ ਮਿਲ, ਇਦਾਂ ਦੀਆਂ ਕਰਤੂਤਾਂ ਜਿਹੜਾ ਕਰਦਾ ਸੀ ਤੇ ਉਹਦੇ ਕਰਕੇ ਨਾ ਤੇ ਝੂਠੇ ਪਰਚੇ ਦਰਜ ਕਰਨ ਨੂੰ ਤਿਆਰ ਹੋਇਆ ਸੀ। ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਦਾਂ ਦਾ SHO ਆ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦੇ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਤੇ ਅਸੀਂ ਇਹ ਪਰਿਵਾਰ ਨੂੰ ਵੀ ਕੱਲ੍ਹ ਨੂੰ ਜਿਹੜਾ ਆ ਉਹ ਚੰਡੀਗੜ੍ਹ ਦੇ ਵਿੱਚ ਲੈ ਕੇ ਜਾ ਰਹੇ ਹਾਂ। ਜਿਹੜਾ ਪਰਿਵਾਰ ਸਾਡੇ ਨਾਲ ਚੰਡੀਗੜ੍ਹ ਦੇ ਵਿੱਚ ਇਹਦੇ ਖਿਲਾਫ ਜਿਹੜੀ ਐਪਲੀਕੇਸ਼ਨ ਦੇਊਗਾ, ਜੋ ਵੀ ਰਿਕਾਰਡ ਆ, ਵੀਡੀਓ ਕਾਲਾਂ ਆ, ਸਾਰਾ ਇਹਨਾਂ ਕੋਲ ਪ੍ਰੂਫ ਪਏ ਆ ਤੇ ਬੇਟੀ ਵੀ ਜਾ ਰਹੀ ਆ ਤੇ ਇਹਨਾਂ ਦੀ ਮਾਤਾ ਵੀ ਜਾ ਰਹੀ ਆ। ਇਸ ਕਰਕੇ ਅਸੀਂ ਪਰਿਵਾਰ ਦੇ ਨਾਲ ਆਏ ਆ ਤੇ ਅੱਜ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਤੇ ਇਦਾਂ ਦੇ ਜਿਹੜੇ ਭ੍ਰਿਸ਼ਟ ਆ, ਜਿੱਦਾਂ ਦੇ ਮਾੜੇ ਲੋਕ ਆ, ਜਿਹੜੇ ਖਾਕੀ ਵਰਦੀ ਦੇ ਵਿੱਚ ਰਾਖਸ਼ ਬੈਠੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਸਬਕ ਸਿੱਖ ਲੈਣਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਨਸਾਫ ਮੰਚ ਇਹਨਾਂ ਨੂੰ ਬਖਸ਼ੇਗਾ ਨਹੀਂ।
ਦੇਖੋ ਜੀ, ਮੈਂ
1988 ਵਿੱਚ ਬਤੌਰ ਸਿਪਾਹੀ ਭਰਤੀ ਹੋਇਆ ਸੀ ਔਰ ਟਾਈਮ ਟੂ ਟਾਈਮ ਆਪਣਾ ਜਿਹੜਾ ਟੈਸਟ ਦੇ ਕੇ ਮੈਂ ਸਮੇਂ ਸਿਰ ਮੈਨੂੰ ਮਹਿਕਮੇ ਤਰੱਕੀ ਦਿੱਤੀ ਤੇ ਮੈਂ ਇਸ ਮੁਕਾਮ ਤੇ ਪਹੁੰਚਾ ਕਿ ਮੈਂ 5 ਜੂਨ ਨੂੰ ਆਣ ਕੇ ਬਤੌਰ sho phillaur ਲੱਗਾ ਸੀ। ਤੇ phillaur ਲਾ ਕੇ ਜਦੋਂ ਮਈਆ ਸਰਕਾਰ ਦਾ ਇੱਕ ਮੇਲਾ ਹਰ ਸਾਲਾਨਾ ਹੁੰਦਾ, ਉਸ ਸਾਲਾਨਾ ਮੇਲੇ ਵਿੱਚ ਜਿਹੜਾ ਹੈਗਾ ਬਾਰਿਸ਼ ਵੀ ਕਾਫੀ ਹੋ ਰਹੀ ਸੀ ਤੇ ਜਿਹੜਾ ਹੈਗਾ ਵਾ ਇਹ ਆਪਣੇ ਜਰਨੈਲ ਸਿੰਘ ਤੇ ਕਰਨੈਲ ਸਿੰਘ, ਰਾਮ ਜੀ, ਪਰਸ਼ੋਤਮ ਲਾਲ ਤੇ ਹੋਰ ਇਹਨਾਂ ਨਾਲ ਸੀਗੇ, ਜਿਹੜਾ ਕਿ ਇਹਨਾਂ ਦਾ ਗਰੋਹ ਬਣਿਆ ਹੋਇਆ, ਜਿਹੜਾ ਰਾਮ ਦੂਜਾ ਹੈਗਾ ਕਾਮਰੇਡ ਜਰਨੈਲ ਸਿੰਘ ਹੈ, ਉਹ ਕਾਮਰੇਡ ਪਾਰਟੀ ਚੋਂ ਕੱਢਿਆ ਹੋਇਆ ਤੇ ਆਪਣੀ ਇੱਕ ਲੋਕ ਇਨਸਾਫ ਪਾਰਟੀ ਵੱਖਰੀ ਬਣਾ ਕੇ ਤਿੰਨ ਚਾਰ ਬੰਦੇ ਘੁੰਮ ਰਹੇ ਨੇ। ਲੇਕਿਨ ਲੋਕ ਇਨਸਾਫ ਪਾਰਟੀ ਨਾਂ ਹੀ ਦਿੱਤਾ, ਨਾ ਇਹਦਾ ਜਿਹੜਾ ਗਲਤ ਰੱਖਿਆ ਗਿਆ, ਇਹਦਾ ਲੋਕਾਂ ਨੂੰ ਠੱਗਣ ਵਾਲੀ ਪਾਰਟੀ ਨਾਂ ਰੱਖਣਾ ਚਾਹੀਦਾ ਸੀ, ਕਿਉਂਕਿ ਹਰ ਚੀਜ਼ ਨੂੰ ਇਹ ਮੁੱਦਾ ਬਣਾ ਕੇ ਪੀੜਤ ਦੇ ਨਾਲ ਖੜ ਕੇ ਉਹਨਾਂ ਦੀ ਸਹਿਮਤੀ ਲੈ ਲੈਂਦੇ ਨੇ। ਸਹਿਮਤੀ ਲੈ ਕੇ ਤੇ ਜਿਹੜਾ ਦੂਜਾ ਹੁੰਦਾ ਬੰਦਾ, ਉਹਦੇ ਕੋਲ ਇਹ ਪੈਸੇ ਜਿਹੜੇ ਆ ਇਹ ਠੱਗਦੇ ਨੇ। ਜਿਹੜਾ ਆਪਣਾ ਮੇਰੇ ਤੇ ਵੀਡੀਓ ਵਿੱਚ ਇਲਜ਼ਾਮ ਲਾ ਰਹੇ ਨੇ ਵੀ ਹਾਂ ਮੈਂ 24/8 ਨੂੰ ਲੜਕੀ ਮੇਰੇ ਕੋਲ ਆਈ, ਇਹ ਲੜਕੀ ਨਾਲ ਆਪਣੀ ਮਾਂ ਔਰ ਪਿਓ, ਆਪਣਾ ਉਹਦਾ ਜਿਹੜਾ ਬਾਪ ਹੈ ਤੇ ਨਾਲ ਹੋਰ ਪਤਵੰਤੇ ਸੱਜਣ ਪਿੰਡ ਦੇ ਮੇਰੇ ਕੋਲ ਗੜੇ ਦੇ ਆਏ ਸੀ ਤੇ ਨਾਲ ਜਸਵਿੰਦਰ ਸਿੰਘ ਨੇ ਮੇਰੇ ਪੇਸ਼ ਕੀਤੇ ਸੀ ਵੀ ਇਹਨਾਂ ਦੀ ਮਤਲਬ ਸਾਰਾ ਗੱਲ ਹੋਈ ਆ। ਤੇ ਜਦੋਂ ਮੈਂ ਸਾਰੀ ਗੱਲ ਮੈਂ ਸੁਣੀ ਤਾਂ ਮੈਨੂੰ ਚੁੰਨੀ ਦੇਵੀ ਨੇ ਸਾਰੀ ਗੱਲ ਦੱਸੀ ਕਿ ਮੇਰੀ ਲੜਕੀ ਦੇ ਨਾਲ ਜਿਹੜਾ ਹੈਗਾ ਵਾ ਬਲਾਤਕਾਰ ਹੋਇਆ। ਜਦੋਂ ਮੈਂ ਸਾਰੀ ਗੱਲ ਪੁੱਛੀ ਵੀ ਕੀ ਗੱਲ ਕੀ ਹੋਈ ਹੈ, ਕਹਿੰਦੇ ਸਾਡੇ ਗੁਆਂਢ 'ਚ ਰਹਿੰਦਾ ਸੀਗਾ ਮੁੰਡਾ। ਉਸ ਟਾਈਮ ਤੇ ਮੈਨੂੰ ਇਹਨਾਂ ਨੇ ਆਹ ਵੀਡੀਓ ਜਿਹੜੀ ਬਾਅਦ ਚ ਦੱਸਣ ਦੇ ਵੀ ਹਾਂ ਵੀਡੀਓ ਬਣਾ ਕੇ ਵਾਇਰਲ ਕਰਤੀ ਵੀ ਮੈਂ ਦਿਖਾਊਂਗਾ, ਡਰਾਵਾ ਦਿੱਤਾ, ਇਹੋ ਜਿਹੀ ਕੋਈ ਗੱਲ ਮੈਨੂੰ ਨਹੀਂ ਦੱਸੀ। ਲੇਕਿਨ ਇਹਨਾਂ ਜ਼ਰੂਰ ਦੱਸਿਆ ਵੀ ਉਹਨਾਂ ਜਿਹੜਾ ਹੈਗਾ ਬਲਾਤਕਾਰ ਹੋਇਆ। ਤੇ ਫਿਰ ਬਾਅਦ ਚ ਦੱਸਿਆ ਵੀ ਹਾਂ ਵੀ ਹੁਣ ਆਪਾਂ ਮੇਰੇ ਕੋਲ ਲੇਡੀ ਇੰਸਪੈਕਟਰ ਇਸ ਟਾਈਮ ਹੈ ਨਹੀਂ, ਤੁਹਾਡਾ ਜਿਹੜਾ ਹੈਗਾ ਮੁਕੱਦਮਾ ਜਿਹੜਾ ਪੋਕਸੋ ਤਹਿਤ ਆਉਣਾ ਤੇ ਮੈਂ ਲੇਡੀ ਜਿਹੜੀ ਇੰਸਪੈਕਟਰ ਦਾ ਇੰਤਜ਼ਾਮ ਕਰ ਲੈਂਦਾ। ਮੈਂ ਉਸ ਨਾਲ ਅੱਜ ਆਪਣੀ ਗੱਲ ਕੀਤੀ, ਗੱਲ ਕਰਕੇ ਤੇ ਉਹ ਕਹਿੰਦੇ ਵੀ ਤੁਹਾਡੇ ਕੋਲ ਮੋਨਕਾ ਮੈਡਮ ਆ ਰਹੇ ਨੇ। ਲੇਕਿਨ ਉਹ ਟਾਈਮ ਤੇ ਟਾਈਮ ਕਾਫੀ ਹੋ ਗਿਆ ਸੀਗਾ ਤੇ ਜਦੋਂ ਮੈਂ ਦੁਬਾਰਾ ਬਾਹਰ ਆਣ ਕੇ ਦੇਖਿਆ ਨਿਕਲ ਕੇ ਵੀ ਹਾਂ ਵੀ ਕੋਈ ਬੰਦਾ ਇੱਥੇ ਹੈ ਕਿ ਨਹੀਂ ਹੈ, ਤੇ ਕੋਈ ਵੀ ਇੱਥੇ ਹੈ ਨਹੀਂ ਸੀ, ਜਿਸ ਕਰਕੇ ਮੈਂ ਮੋਨਕਾ ਨੂੰ ਰੋਕਤਾ, ਮੈਂ ਵੀ ਮੈਡਮ ਉੱਥੇ ਚਲੇ ਗਏ ਨੇ, ਤੁਸੀਂ ਨਾ ਆਇਓ। ਬਾਅਦ ਵਿੱਚ ਜਿਹੜੀ ਗੱਲ ਹੋਈ ਆ, ਇਹਨਾਂ ਨੇ ਆਪਸ ਵਿੱਚ ਗੱਲ ਕਰਦੇ ਰਹੇ ਆ ਵੀ ਜਿਹੜਾ ਰਾਜਹੰਸ ਹੈ, ਉਹਨੇ ਕਲੀਅਰ ਕੱਟ ਜਿਹੜਾ ਹੈਗਾ ਵੀਡੀਓ 'ਚ ਉਹਦਾ ਨਾਮ ਵੀ ਲਿਆ ਚੁੰਨੀ ਦੇਵੀ ਨੇ ਵੀ ਰਾਜਕੁਮਾਰ ਹੰਸ ਜਿਹੜਾ ਸੀਗਾ ਉਹ ਸਾਨੂੰ ਉਹਦਾ ਦੋਨਾਂ ਲੜਕੀ ਲੜਕੇ ਦਾ ਆਪਸ ਵਿੱਚ ਵਿਆਹ ਕਰਾ ਕੇ ਤੇ ਜਿਹੜਾ ਹੈਗਾ ਇਹਦਾ ਗਾਉਣਾ ਹੁੰਦਾ ਉਹ 4 ਸਾਲ ਜੋ ਬਾਲਗ ਹੁੰਦੇ ਉਦੋਂ ਕਰਵਾਉਣਾ ਸੀਗਾ। ਲੇਕਿਨ ਜਿਹੜਾ ਲੜਕੇ ਦਾ ਮਕਾਨ ਸੀਗਾ ਉਹ ਜਿਹੜਾ ਲੜਕੀ ਦੇ ਨਾਂ ਕਰਵਾਉਣ ਨੂੰ ਕਹਿ ਰਿਹਾ ਸੀਗਾ ਦੂਜੀ ਪਾਰਟੀ ਨੂੰ, ਲੜਕੇ ਵਾਲੇ ਨੂੰ ਵੀ ਹਾਂ ਤੂੰ ਆਹ ਕਰਾ ਕੇ ਦਿਓ। ਲੇਕਿਨ ਜਿਹੜਾ ਹੈਗਾ ਲੜਕੀ ਵਾਲੇ ਉਹ ਕਹਿੰਦੇ ਵੀ ਸਾਡੇ ਕੋਲ ਮਤਲਬ ਇੰਨੀ ਕੁ ਜਗ੍ਹਾ ਹੈਗੀ, ਨਹੀਂ ਕਰਾ ਕੇ ਦੇ ਸਕਦੇ। ਜਦੋਂ ਇਹਨਾਂ ਦੀ ਆਪਸੀ ਗੱਲਬਾਤ ਜਿਹੜੀ ਉਹ ਕਿਸੇ ਪਾਸੇ ਨਹੀਂ ਲੱਗੀ, ਇਹ ਮੇਰੇ ਕੋਲ 4 ਅਕਤੂਬਰ ਨੂੰ ਆਏ ਦੁਬਾਰਾ ਸ਼ਾਮ ਜੀ ਨੂੰ। ਤੇ ਉਸ ਟਾਈਮ ਤੇ ਕਾਫੀ ਮਤਲਬ ਟਾਈਮ ਚੇਂਜ ਹੋ ਚੁੱਕਾ, ਹਨੇਰਾ ਪੈਣ ਡਿਆ ਸੀਗਾ। ਤੇ ਮੈਂ ਉਸੇ ਵੇਲੇ ਹੀ ਆਪਣਾ ਉਸੇ ਨਾਲ ਗੱਲ ਕੀਤੀ ਵੀ ਹਾਂ ਵੀ ਉਸ ਸਮੇਂ ਮੈਨੂੰ ਇੱਕ ਲੇਡੀ ਇੰਸਪੈਕਟਰ ਚਾਹੀਦੀ ਹੈ, ਜਿਨ੍ਹਾਂ ਨੇ ਮੈਡਮ ਸੀਮਾ ਦਾ ਮੈਨੂੰ ਨੰਬਰ ਦਿੱਤਾ ਤੇ ਮੈਂ ਮੈਡਮ ਸੀਮਾ ਨਾਲ ਗੱਲ ਕੀਤੀ ਤੇ ਮੈਡਮ ਸੀਮਾ ਕਹਿੰਦੇ ਵੀ ਠੀਕ ਆ, ਮੈਂ jalandhar ਚੱਲਦੀ ਹਾਂ ਤੇ ਪੌਣੇ ਘੰਟੇ ਮੈਂ ਪਹੁੰਚ ਜਾਣਾ। ਤੇ ਜਦੋਂ ਜਦੋਂ ਮਤਲਬ ਮੈਡਮ ਸੀਮਾ ਜਿਹੜੀ ਹੈ, ਸੌਰੀ ਮੀਨਾ, ਦੁਬਾਰਾ ਮੈਨੂੰ ਫੋਨ ਕੀਤਾ ਵੀ ਮੈਂ ਫਗਵਾੜਾ ਲੰਘ ਗਈ ਆ ਤੇ ਮੈਂ ਆ ਰਹੀ ਆ। ਤੇ ਜਦ ਮੈਂ ਦੇਖਿਆ ਬਾਹਰ ਤੇ ਕੋਈ ਵੀ ਨਹੀਂ ਸੀਗਾ। ਮੈਂ ਇੱਥੇ ਤੇ ਕੋਈ ਵੀ ਨਹੀਂ ਹੈਗਾ ਹੁਣ, ਤੇ ਤੁਸੀਂ ਤਾਂ ਸਵੇਰੇ ਆ ਜਾਓ, ਆਪਾਂ ਸਵੇਰੇ ਬੁਲਾ ਲਾਂਗੇ। ਤੇ ਜਿਹੜਾ ਹੈਗਾ ਅਗਲੇ ਦਿਨ 5 ਤਰੀਕ ਨੂੰ ਦੁਬਾਰਾ ਬੁਲਾਇਆ ਤੇ ਬੁਲਾ ਕੇ ਤੇ ਜਿਹੜੇ ਇੰਸਪੈਕਟਰ ਸਾਹਿਬ ਮੀਨਾ ਕੁਮਾਰੀ, ਉਹਨਾਂ ਨੇ ਬਿਆਨ ਲਿਖਾਇਆ ਤੇ ਰਮਨਦੀਪ ਕੌਰ ਲੜਕੀ ਆ, ਉਹ ਲਿਖ ਰਹੀ ਸੀ ਤੇ ਜਿਹੜੀ ਹੈਗੀ ਚੁੰਨੀ ਦੇਵੀ, ਉਹ ਆਪਣੇ ਲਾਗੇ ਬੋਲ ਬੋਲ ਰਹੀ ਸੀਗੀ। ਜਿੱਦਾਂ ਜਿੱਦਾਂ ਉਹ ਬੋਲਦੀ ਸੀ, ਇੰਸਪੈਕਟਰ ਸਾਹਿਬ ਨੂੰ ਡਿਕਟੇਟ ਕਰੀ ਜਾ ਰਹੇ ਸੀ। ਤੇ ਮੈਂ ਜਦੋਂ ਇਹ ਲਿਖਾਉਣ ਲੱਗੇ ਬਿਆਨ ਤੇ ਇਹਨਾਂ ਨਾਲ ਮੋਹਤਬਰ ਵਿਅਕਤੀ ਹੋਰ ਵੀ ਆਏ ਸੀਗੇ ਤੇ ਇੰਸਪੈਕਟਰ ਸਾਹਿਬ ਕਹਿੰਦੇ ਵੀ ਇਹ ਲੜਕੀ ਦਾ ਮਾਮਲਾ ਹੈਗਾ, ਤੁਸੀਂ ਬਾਹਰ ਚੱਲ ਜਾਓ। ਮੈਂ ਵੀ ਉੱਠ ਕੇ ਬਾਹਰ ਆ ਗਿਆ ਵਿੱਚੋਂ ਹੀ। ਤੇ ਬਾਹਰ ਆਣ ਕੇ ਉਹਨਾਂ ਨੇ ਸਾਰਾ ਕੁਝ ਜੋ ਵੀ ਲਿਖਵਾਇਆ, ਇੰਸਪੈਕਟਰ ਸਾਹਿਬ ਨੇ ਸਾਰਾ ਆਪਣਾ ਬਿਆਨ ਉਹਨਾਂ ਲਿਖ ਕੇ ਤੇ ਮੁੜ ਕੇ FIR ਦਰਜ ਕਰਤੀ ਹੈ। ਜਿਹੜਾ ਚੁੰਨੀ ਦੇਵੀ ਨੇ ਮੇਰੇ ਤੇ ਇਲਜ਼ਾਮ ਲਾਇਆ ਵੀ 24/8 ਨੂੰ ਮੈਂ ਆਈ ਸੀ ਤੇ ਮੇਰੇ ਛਾਤੀ ਦੇ ਹੱਥ ਫੇਰੇ ਤੇ ਮੈਨੂੰ ਇੱਕ ਕਹਿੰਦੇ ਵੀ ਡੰਡਾ ਇਹਦੀ ਇੰਦਰੀ ਦੇਖਦੇ ਨੇ, ਬਲਾਤਕਾਰ ਹੋਇਆ ਕਿ ਨਹੀਂ ਹੋਇਆ। ਦੇਖੋ, ਮੈਂ ਇੱਕ ਜ਼ਿੰਮੇਵਾਰ ਅਫਸਰ ਹਾਂ। ਮੇਰੀ ਏਜ ਜਿਹੜੀ ਹੈਗੀ ਹੈ ਉਹ ਇਸ ਟਾਈਮ 58ਵਾਂ ਸਾਲ ਜਾ ਰਿਹਾ ਔਰ 38 ਸਾਲ ਮਹਿਕਮੇ 'ਚ ਮੇਰੀ ਸਰਵਿਸ ਹੋ ਚੁੱਕੀ ਹੈ। ਇਸ ਜਿਹੜੀ ਸਰਵਿਸ ਦੇ ਦੌਰਾਨ ਅੱਜ ਤੱਕ ਮੇਰੇ ਤੇ ਕਿਸੇ ਵੀ ਲੇਡੀਜ਼ ਵੱਲੋਂ ਜਾਂ ਕਿਸੇ ਵੀ ਮਤਲਬ ਔਰਤ ਦੇ ਸੰਬੰਧ ਵਿੱਚ ਕੋਈ ਵੀ ਉਂਗਲ ਨਹੀਂ ਉੱਠੀ। ਬਿਲਕੁਲ ਜਿਹੜੀ ਹੈਗੀ ਹੈ, ਇਸ ਪੱਖੋਂ ਜਿਹੜੀ ਮੈਂ ਸਾਫ਼ ਆਪਣੀ ਨੌਕਰੀ ਕੀਤੀ ਹੈ। ਤੇ ਜਿਹੜਾ ਇਹਨੇ ਦੱਸਿਆ ਵੀ ਹਾਂ ਵੀ ਇੱਕ ਉਹ ਰੱਖਿਆ ਸੀਗਾ ਡੰਡਾ, ਕਹਿੰਦੇ ਵੀ ਹਾਂ ਵੀ ਦੇ ਕੇ ਚੈੱਕ ਕਰ ਲੈਂਦੇ ਆ, ਇਹੋ ਜਿਹੀ ਗੱਲ ਬਿਲਕੁਲ ਗਲਤ ਹੈ। ਮੇਰੇ ਜਿਹੜੇ ਹੈਗੇ ਥਾਣੇ ਦਾ ਜਿਹੜਾ ਸਾਰਾ ਜਿਹੜਾ ਵਾ ਉਹ ਮਾਨਯੋਗ ਹਾਈ ਕੋਰਟ ਦੇ ਕੈਮਰਿਆਂ ਨਾਲ ਘਿਰਿਆ ਹੋਇਆ। ਹਾਈ ਕੋਰਟ ਜਿਹੜੀ ਉਹਨਾਂ ਨੂੰ ਆਪਣਾ ਜਿਹੜੀ ਮੋਨੀਟਰ ਕਰਦੀ ਹੈ ਕੈਮਰਿਆਂ ਨੂੰ। ਜਿਹੜਾ 24/8 ਦੀ ਤੇ ਗੱਲ ਮੇਰੇ ਤੇ ਇਲਜ਼ਾਮ ਲਾ ਰਿਹਾ, ਉਹ ਸਾਰਾ ਜਿਹੜਾ ਹੈਗਾ ਵਾ ਮਾਨਯੋਗ ਹਾਈ ਕੋਰਟ ਆਪ ਚੈੱਕ ਕਰ ਸਕਦੀ ਹੈ। ਅਗਰ ਉਹਦੇ ਵਿੱਚ ਕੋਈ ਵੀ ਗੱਲ ਸੱਚਾਈ ਆਉਂਦੀ ਹੈ, ਮੇਰੇ ਤੇ ਜੋ ਕਾਰਵਾਈ ਬਣਦੀ ਹੋਊਗੀ, ਉਹਨਾਂ ਦੁੱਗਣੀ ਕਾਰਵਾਈ ਕਰਨ ਮੈਂ ਸਹਿਣ ਨੂੰ ਵੀ ਤਿਆਰ ਹਾਂ। ਬਾਕੀ ਜਿਹੜੇ ਹੈਗੇ ਨੇ ਜਰਨੈਲ ਸਿੰਘ ਹੋਣੀ ਹੈ, ਇਹਨਾਂ ਦਾ ਕੰਮ ਹੀ ਇਹ ਆ ਵੀ ਬੰਦੇ ਨੂੰ ਫਸਾਉਣਾ, ਫਸਾ ਕੇ ਤੇ ਮੁੜ ਕੇ ਉਹਦੇ ਕੋਲ ਪੈਸੇ ਲੈਣਾ। ਇਹਨਾਂ ਨੇ ਇਹ ਸਾਰਾ ਗੈਂਗ ਤਿਆਰ ਕੀਤਾ। ਗੈਂਗ ਤਿਆਰ ਕਰਕੇ ਬਾਅਦ ਵਿੱਚ ਮੈਂ ਜਦੋਂ ਵੀਡੀਓ ਵਾਇਰਲ ਹੋਈ, ਮੈਂ 2 ਦਿਨ ਚੱਜ ਨਾਲ ਘਰ ਨਹੀਂ ਗਿਆ। ਮੈਂ ਜਾਣਾ ਤੇ ਮੈਂ ਉਸ ਬਾਹਰ ਵਾਪਸ ਆ ਜਾਣਾ। ਮੇਰੇ ਬੱਚੇ ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝਣ ਲੱਗੇ ਵੀ ਜਵਾਨ ਨੇ ਉਹ ਵੀ ਹੁਣ ਵਿਆਹੇ ਵਰੇ ਨੇ। ਉਹ ਕਹਿੰਦੇ ਹਾਂ ਵੀ ਡੈਡੀ ਆਉਂਦੇ ਦਲ ਚਲ ਜਾਂਦੇ, ਗੱਲ ਕੀ ਹੈ? ਉਹਨਾਂ ਨੇ ਮੈਨੂੰ ਬਿਠਾ ਕੇ ਪੁੱਛਿਆ, ਕਹਿੰਦੇ ਕੀ ਗੱਲ ਹੋਈ ਆ? ਅਸੀਂ ਵੀਡੀਓ ਸਾਰੀ ਦੇਖ ਲਈ ਆ, ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਆ, ਤੇ ਗੱਲ ਕੀ ਹੋਈ ਹੈ? ਫਿਰ ਮੈਂ ਸਾਰੀ ਗੱਲ ਦੱਸੀ ਵੀ ਆਹ ਗੱਲ ਹੋਈ ਹੈ, ਠੀਕ ਹੈ। ਜਿਸ ਤੇ ਮੇਰਾ ਜਿਹੜਾ ਛੋਟਾ ਬੇਟਾ ਵਾ, ਉਹ ਫਿਰ phillaur ਆਇਆ। phillaur ਆ ਕੇ ਜਰਨੈਲ ਸਿੰਘ ਦੇ ਘਰ ਗਿਆ ਵੀ ਤੁਸੀਂ ਇੱਦਾਂ ਨਾ ਕਰੋ, ਮੇਰੇ ਜਿਹੜਾ ਬਾਪ ਹੈਗਾ ਕੋਲੋਂ ਜੰਮਣ ਵਾਲਾ ਹੈਗਾ ਤੇ ਰਿਸ਼ਤੇਦਾਰੀ ਵਿੱਚ ਬਹੁਤ ਬੇਇੱਜ਼ਤੀ ਹੋ ਰਹੀ ਹੈ ਤੇ ਚੰਗਾ ਨਹੀਂ ਲੱਗਦਾ। ਜਿਸ ਤੇ ਉਹਨੇ ਕਿਹਾ ਵੀ ਹਾਂ ਇੱਦਾਂ ਕਰ, ਤੂੰ ਆਪਣੇ ਬਾਪ ਨੂੰ ਬੁਲਾ ਲਾ, ਆਪਾਂ ਗੱਲ ਕਰ ਲੈਂਦੇ ਆ। ਤੇ ਮੈਨੂੰ ਮੇਰਾ ਬੇਟੇ ਦਾ ਫੋਨ ਆਇਆ, ਕਹਿੰਦਾ ਵੀ ਜਿਹੜੀ ਆਹ ਗੱਲ ਹੈਗੀ ਹੈ, ਤੇ ਜਰਨੈਲ ਸਿੰਘ ਕਹਿੰਦਾ ਬਹਿ ਕੇ ਆਪਾਂ ਗੱਲ ਕਰ ਲੈਂਦੇ ਆ।
ਮੈਂ ਚਲੋ ਠੀਕ ਹੈ, ਮੈਂ ਆਉਂਦਾ ਨਹੀਂ ਸੀਗਾ, ਲੇਕਿਨ ਮੇਰੇ ਵੱਡੇ ਬੇਟੇ ਨੇ ਤੇ ਮੇਰਾ ਸਾਲਾ ਜਿਹੜਾ, ਇਹਨਾਂ ਨੇ ਮੈਨੂੰ ਕੰਪੈਲ ਕੀਤਾ ਵੀ ਨਹੀਂ ਆਪਾਂ ਜਾਣਾ। ਜਿਸ ਤੇ ਫਿਰ ਮੈਂ ਇਹਨਾਂ ਨਾਲ ਆਇਆ ਜੀ। ਨਾਲ ਆਣ ਕੇ ਇਹ ਸਾਨੂੰ ਅੱਗੇ ਅੱਗੇ ਇਹਨਾਂ ਨੇ ਗੱਡੀ ਲਾਈ। ਗੱਡੀ ਲਾ ਕੇ ਤੇ ਕੰਗ ਲਾਈ, ਜਿਹੜਾ ਵਾ ਅੰਡਰਗਰਾਉਂਡ ਪੁਲ ਹੈਗਾ ਬਣਿਆ, ਉੱਥੇ ਲੈ ਗਏ। ਜਰਨੈਲ ਰਾਮ ਜੀ ਤੇ ਦੂਜਾ ਕਰਨੈਲ ਸਿੰਘ, ਇਹ ਉੱਥੇ ਸਾਨੂੰ ਲੈ ਗਏ ਜੀ। ਉੱਥੇ ਲਿਜਾ ਕੇ ਤੇ ਇਹਨਾਂ ਨੇ ਸਾਰੇ ਉਸ ਵੇਲੇ ਮੋਬਾਈਲ ਦਾ ਖਾ ਲਿਆ ਵੀ ਕੋਈ ਰਿਕਾਰਡ ਨਾ ਕਰ ਲੈ। ਤੇ ਉਸ ਤੋਂ ਬਾਅਦ ਫਿਰ ਕਹਿੰਦੇ ਵੀ ਹਾਂ ਵੀ ਗੱਲ ਕੀਤੀ, ਮੈਨੂੰ sho ਲੱਗਾ ਰਿਹਾ ਤੂੰ ਤੇ 1 ਕਰੋੜ ਰੁਪਈਆ ਦੇ ਦੇ ਤੇ ਅਸੀਂ ਜਿਹੜੇ ਹੈਗੇ ਆ ਭਈਏ ਭੂਏ ਸਾਰੇ ਭਜਾ ਦਿਆਂਗੇ, ਪ੍ਰਵਾਸੀ ਜਿੰਨੇ ਵੀ ਹੈਗੇ ਆ, ਇਹ ਲੱਭੂਗੀ ਨਹੀਂ ਕੁੜੀ ਵੀ ਕੱਲ ਨੂੰ ਕਿੱਥੇ ਗਈ ਆ। ਜਿਹਨੂੰ ਮੈਂ ਦੱਸਿਆ ਵੀ ਹਾਂ ਵੀ ਸੱਜਣਾ, ਨਾ ਤਾਂ ਮੈਂ ਇੰਨੀ ਰਿਸ਼ਵਤ ਕਦੇ ਲਈ ਆ, ਨਾ ਮੈਨੂੰ ਪਤਾ ਤੇ ਨਾ ਮੈਂ ਇੰਨੇ ਪੈਸੇ ਦੇ ਸਕਦਾ। ਮੈਂ ਤਾਂ ਸੱਚਾਈ ਦਾ ਪੱਖ ਰੱਖਣਾ ਆ ਵੀ ਹਾਂ ਵੀ ਇਹਦੇ ਵਿੱਚ ਮੇਰਾ ਕਸੂਰ ਦੱਸ ਦਿਓ ਕੀ ਹੈ। ਲੇਕਿਨ ਉਹਨਾਂ ਮੇਰੀ ਗੱਲ ਨਹੀਂ ਸੁਣੀ। ਉਹਨਾਂ ਕਿਹਾ ਜੇ ਇੰਨੇ ਨਹੀਂ ਤੇ ਚਲੋ ਕਰਦੇ ਹਾਂ, ਪਹਿਲਾਂ 70 ਫਿਰ 50। ਤੇ ਜਦੋਂ ਨਾ 50 ਲੱਖ ਤੋਂ ਕਹਿੰਦੇ ਵੀ ਨਹੀਂ, ਇੱਥੋਂ ਥੱਲੇ ਅਸੀਂ ਨਹੀਂ ਆਉਣਾ। ਤੇ ਮੈਂ ਚੁੱਪ ਕਰਕੇ ਉਹਨਾਂ ਕਿਹਾ ਮੈਂ ਸੌਰੀ ਵੀ ਮੈਂ ਪੈਸੇ ਨਹੀਂ ਦੇ ਸਕਦਾ, ਨਾ ਮੈਂ ਰਿਸ਼ਵਤ ਲੈਣਾ, ਨਾ ਮੈਂ ਦੇਣੇ ਆ। ਤੇ ਮੈਂ ਚੁੱਪ।
ਉਸ ਤੋਂ ਬਾਅਦ ਫਿਰ ਵੀਡੀਓ ਵਾਇਰਲ ਕੀਤੀਆਂ?
ਇਹ ਜਿਹੜਾ ਹੈਗੀਆਂ, ਇੱਕ ਹੋਰ ਵੀਡੀਓ ਨਾਲ ਵਾਇਰਲ ਕਰਤੀ। ਉਹ ਜਿਹੜੀ ਹੈਗੀ ਪਹਿਲਾਂ ਚੁੰਨੀ ਦੇਵੀ ਵਾਲੇ ਵਾਇਰਲ ਹੋਈ ਸੀ, ਇੱਕ ਹੋਰ ਵੀਡੀਓ ਵਾਇਰਲ ਕਰਤੀ। ਉਹਦੇ ਵਿੱਚ ਵੀ ਇਹਨਾਂ ਨੇ ਸਾਰਾ ਆਰਡਰ ਕਰਤਾ। ਮੇਰੇ ਨਾਲ ਪਹਿਲਾਂ ਇੱਕ ਸਰਪੰਚ, ਆਪਣਾ ਸੌਰੀ, ਪੰਚ ਜਿਹੜੀ ਪਿੰਡ ਦੀ ਹੈ, ਉਹ ਮੇਰੇ ਨਾਲ ਗੱਲ ਕਰ ਰਹੀ ਹੈ ਵੀ ਸਾਰੇ ਇਹਨਾਂ ਦਾ ਕੰਮ ਜ਼ਰੂਰੀ ਹੈ ਤੇ ਤੁਹਾਨੂੰ ਮਿਲਣਾ, ਲੇਕਿਨ ਸਾਡੇ ਕੋਲ ਟਾਈਮ ਘੱਟ ਆ, ਅਸੀਂ ਕਿਤੇ ਜਾਣਾ। ਤੇ ਮੈਂ ਜਦੋਂ ਦੱਸਿਆ ਵੀ ਮੈਂ ਇਸ ਟਾਈਮ ਰਸਤੇ ਹੈਗਾ ਤੇ ਮੈਂ ਤੁਹਾਨੂੰ ਮਿਲ ਨਹੀਂ ਸਕਦਾ, ਥਾਣੇ ਆ ਜਾਓ। ਤੇ ਕਹਿੰਦੇ ਨਹੀਂ, ਤੁਸੀਂ 2 ਮਿੰਟ ਲਈ ਸਾਨੂੰ ਮਿਲ ਲਓ, ਤੁਸੀਂ ਲਾਗੇ ਹੈਗੇ ਤੇ। ਤੇ ਮੈਂ ਪੁੱਛਿਆ ਵੀ ਤੁਸੀਂ ਕਿੱਥੇ ਹੋ? ਦੱਸਿਆ ਵੀ ਹਾਂ ਵੀ ਨਵੇਂ ਸ਼ਹਿਰ ਅੱਡੇ ਦੇ ਲਾਗੇ ਆ। ਜਿਹੜਾ ਉਹਨਾਂ ਨੇ ਗੱਲ ਸੁਣ ਕੇ ਤੇ ਲੜਕੀ ਨੂੰ ਫੋਨ ਫੜਾਤਾ। ਲੜਕੀ ਨੂੰ ਫੋਨ ਫੜਾਉਣ ਤੋਂ ਬਾਅਦ ਮੈਨੂੰ ਹਾਂ ਜੋ ਬੇਟਾ ਵੀ ਤੁਸੀਂ ਇੱਦਾਂ ਕਰੋ, ਉੱਥੋਂ ਉਤਰੋਗੇ ਤੇ ਇੱਦਾਂ ਇੱਧਰ ਨੂੰ ਆ ਜਿਓ ਤੇ ਇੱਥੇ ਮੇਰਾ ਕਮਰਾ ਹੈਗਾ, ਆਣ ਕੇ ਮੈਨੂੰ ਫੋਨ ਕਰਦਾ, ਬਾਹਰ ਆ ਜਾਊਗਾ। ਜਿਹੜਾ ਮੈਨੂੰ ਬੇਟਾ ਕਿਹਾ, ਪੁੱਤ ਕਿਹਾ, ਜਿਹੜਾ ਦੂਜਾ ਕਿਹਾ ਹਾਂ ਵੀ ਜੋ ਵੀ ਉਹਦੇ ਲਫ਼ਜ਼ ਬੋਲੇ ਵਧੀਆ, ਇਹ ਸਾਰੇ ਇਹਨਾਂ ਨੇ ਕੱਟਤੇ ਆ। ਆਮ ਰੂਟੀਨ 'ਚ ਮੈਂ ਆਪਣੇ ਜਿਹੜੇ ਪੋਤੇ ਪੋਤੀਆਂ ਹੈਗੀਆਂ ਜਾਂ ਮੈਨੂੰ ਘਰੋਂ ਫੋਨ ਆਉਂਦਾ, ਮੇਰੀ ਬੇਟੀ ਵੀ ਜਵਾਨ ਹੈ, ਤੇ ਮੈਂ ਆਮ ਰੂਟੀਨ ਦੇ ਵਿੱਚ ਉਹਨਾਂ ਕਹਿੰਦਾ ਪੁੱਤ ਕਦੇ ਬੁੱਗਾ, ਕਦੇ ਆਮ ਛੋਟੇ ਛੋਟੇ ਨਾਲ ਪਿਆਰ ਨਾਲ ਲੈਣਾ। ਤੇ ਮੇਰੇ ਰੂਟੀਨ ਦੇ ਵਿੱਚ ਕਦੇ ਮੂੰਹ ਇਹ ਨਿਕਲ ਗਈ ਹੋਣੀ, ਹਾਂ ਬੁੱਗੇ ਤੂੰ ਉੱਥੇ ਆ ਜਾ। ਤੇ ਇਹਨਾਂ ਨੇ ਉਹ ਗੱਲ ਜਿਹੜੀ ਹੈਗੀ ਹੈ ਉਹ ਸਾਹਮਣੇ ਲਿਆ ਕੇ ਤੇ ਪੇਸ਼ ਕਰਤੀ ਹੈ, ਲੇਕਿਨ ਜਿਹੜੀ ਮੈਂ ਗੱਲਾਂ ਕਹੀਆਂ, ਬੇਟੇ ਕਿਹਾ ਜਾਂ ਪੁੱਤ ਕਿਹਾ, ਉਹ ਗੱਲਾਂ ਸਾਰੀਆਂ ਵਿੱਚੋਂ ਕੱਟਤੀਆਂ ਇਹਨਾਂ ਨੇ। ਬਾਅਦ ਵਿੱਚ ਜਿਹੜਾ ਇਹਨਾਂ ਦੂਜਾ ਮੈਨੂੰ ਇੱਕ ਪਾਕਿਸਤਾਨ ਤੋਂ ਥ੍ਰੈਟ ਕਾਲ ਆਈਆਂ ਦੋ ਨੰਬਰਾਂ ਤੋਂ ਆਈਆਂ ਜੀ। ਉਹ ਮੈਂ ਤੁਹਾਨੂੰ ਨੰਬਰ ਦੱਸ ਦਿੰਦਾ। ਇੱਕ ਹੈਗਾ ਜੀ 9230 9688367। ਦੂਜਾ ਹੈਗਾ 92309 5520 ਇੱਕ ਕੋਈ ਸਜਾਦ ਭੱਟੀ ਆਪਣੇ ਆਪ ਨੂੰ ਦੱਸਦਾ ਜੀ, ਤੇ ਉਹ ਕਹਿੰਦਾ ਵੀ ਮੈਂ ਵੱਡੇ ਵੱਡੇ ਸੁਧਾਰ ਤੇ ਆ, ਜਾਂ ਇੱਕ ਵਾਰ ਬੰਬ ਕਾਂਡ ਕੀਤਾ ਕਿਸੇ ਦੇ ਘਰ, ਉਹ ਵੀ ਮੈਂ ਹੀ ਕਰਾਇਆ ਸੀਗਾ, ਤੇ ਤੂੰ ਤਗੜਾ ਹੋ ਜਾ। ਅੱਜ ਤੱਕ ਮੈਨੂੰ ਮੇਰੇ 38 ਸਾਲ ਦੇ ਕੈਰੀਅਰ 'ਚ ਕਦੇ ਕੋਈ ਧਮਕੀ ਨਹੀਂ ਆਈ। ਮੈਂ ਵੱਡੇ ਵੱਡੇ ਜਿਹੜੇ ਗੈਂਗਸਟਰ ਵੀ ਫੜ ਕੇ ਇਹੀ ਉਹਨਾਂ ਕਾਰਵਾਈ ਕੀਤੀ ਹੈ, ਕਦੇ ਇਹੋ ਜਿਹੀ ਗੱਲ ਨਹੀਂ ਆਈ। ਲੇਕਿਨ ਇਸ ਟਾਈਮ ਤੇ ਇੱਕ ਤੇ ਮੇਰਾ ਸਾਰਾ ਕਰੈਕਟਰ ਖਤਮ ਕਰਤਾ ਇਹਨਾਂ ਨੇ, ਦੂਜਾ ਮੈਨੂੰ ਇਹ ਬਾਹਰੋਂ ਪਾਕਿਸਤਾਨ ਤੋਂ ਇਹ ਧਮਕੀਆਂ ਆ ਰਹੀਆਂ। It means ਵੀ ਜਰਨੈਲ ਸਿੰਘ ਹੋਣਾ ਦਾ ਪਾਕਿਸਤਾਨ ਏਜੰਸੀਆਂ ਦੇ ਨਾਲ ਵੀ ਕੋਈ ਨਾ ਕੋਈ ਲਿੰਕ ਹੈਗਾ, ਜਿਹੜਾ ਮੈਨੂੰ ਉੱਥੋਂ ਜਿਹੜੇ ਹੈਗੀਆਂ ਧਮਕੀਆਂ ਆ ਰਹੀਆਂ ਜੀ। ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵੀ ਇਹਦੀ ਚੰਗੀ ਤਰ੍ਹਾਂ ਨਿਚੋੜ ਕੇ ਜਿਹੜਾ ਕੱਢਿਆ ਜਾਵੇ, ਤੇ ਮੈਂ ਮੰਗ ਕਰਦਾ ਵੀ ਜਿਹੜਾ ਹੈਗਾ ਵਾ ਇਸ ਜਿਹੜੇ ਮਾਮਲੇ ਸਾਰੇ ਦੀ ਨਿਰਪੱਖ ਜਾਂਚ ਕੀਤੀ ਜਾਵੇ। ਨੰਬਰ 2, ਜਿਹੜਾ ਜਰਨੈਲ ਸਿੰਘ ਹੋਣੀ ਹੈ ਤੇ ਰਾਮ ਜੀ ਹੈ, ਰਾਮ ਜੀ ਆਪ ਕ੍ਰਿਮੀਨਲ ਆਦਮੀ ਹੈ। ਇਹ ਤੇ 7-8 ਤਰ੍ਹਾਂ ਆਪਣੇ ਪਹਿਲਾਂ ਪਰਚੇ ਦਰਜ ਹੈਗੇ ਨੇ। ਇਹਦੇ ਪਿੰਡ ਵਿੱਚ ਇੱਕ ਸਾਡੀ ਚੌਂਕੀ ਹੈ, ਇਹ ਚੌਂਕੀ ਨੂੰ ਵੀ ਚੁਕਾਉਣਾ ਚਾਹੁੰਦਾ ਉੱਥੋਂ, ਕਿਉਂਕਿ ਇਹ ਚਿੱਟੇ ਦਾ ਜਿਹੜਾ ਹੈਗਾ ਕਾਰੋਬਾਰ ਕਰਨ ਵਿੱਚ ਦੂਜਿਆਂ ਦੇ ਪੈਸੇ ਦੇ ਕੇ ਮਦਦ ਕਰਦਾ। ਤੇ ਜਿਹੜਾ ਮੇਰੇ ਵੱਲ ਪਹਿਲਾਂ ਜਿਹੜੇ ਮੇਰੇ ਪਹਿਲੇ sho ਰਹੇ ਨੇ, ਉਹਨਾਂ ਵੱਲੋਂ ਮੇਰੇ ਵੱਲੋਂ ਜਿਹੜਾ ਹੈਗਾ ਨਸ਼ੇ ਤੇ ਪੂਰੀ ਸਰਕਾਰ ਦੇ ਹੁਕਮ ਮੁਤਾਬਕ ਨੱਥ ਪਾਈ ਹੋਈ ਸੀ, ਤੇ ਜਿਹੜਾ ਉੱਥੇ ਇਹਦਾ ਕੰਮ ਬਿਲਕੁਲ ਬੰਦ ਹੋ ਚੁੱਕਾ ਸੀ, ਕਿਉਂਕਿ ਮੇਰਾ ਜਿਹੜਾ ਚੌਂਕੀ ਇੰਚਾਰਜ ਸੀ ਸੁਖਦੇਵ ਸਿੰਘ, ਪਹਿਲਾਂ ਲੱਗਾ ਬਹੁਤ ਤੇਜ਼ ਤਰਾਰ ਤੇ ਵਧੀਆ ਅਫਸਰ ਸੀਗਾ। ਉਹਨੂੰ ਜਦੋਂ ਵੀ ਮੈਂ ਫੋਨ ਕਰਦਾ ਸੀ, ਉਹ ਮਿੰਟ ਤੋਂ ਪਹਿਲਾਂ ਕਾਰਵਾਈ ਕਰ ਦਿੰਦਾ ਸੀ। ਇਸ ਕਰਕੇ ਇਹਦਾ ਬਿਲਕੁਲ ਜਿਹੜਾ ਹੈਗਾ ਵਾ ਕਾਰੋਬਾਰ ਖਤਮ ਹੋ ਚੁੱਕਾ ਸੀਗਾ, ਤੇ ਇਹ ਚਾਹੁੰਦਾ ਸੀ ਮੈਂ ਇੱਥੋਂ ਚੌਂਕੀ ਚੁਕਾ ਦਿਆਂ। ਇਹਨੇ ਮਾਨਯੋਗ ਹਾਈ ਕੋਰਟ 'ਚ ਰਿਟ ਵੀ ਕੀਤੀ ਸੀ ਜਿਹੜੀ ਹੈ, ਉਹ ਮੈਂ ਉਦੋਂ ਜਦੋਂ ਤਰੀਕ ਸੀਗੀ ਮਾਨਯੋਗ ਹਾਈ ਕੋਰਟ ਪੇਸ਼ ਹੋ ਗਏ ਤੇ ਸਾਰੇ ਹਾਲਾਤ ਦੱਸੇ, ਉਹਨਾਂ ਡਿਸਮਿਸ ਕਰਤੀ। ਤੇ ਜਿਹੜਾ ਹੁਣ ਜਰਨੈਲ ਸਿੰਘ ਹੈ, ਇਹ ਕਾਮਰੇਡ ਪਾਰਟੀ ਕੱਢਿਆ ਹੋਇਆ, ਇਨਸਾਫ ਲੋਕ ਇਨਸਾਫ ਪਾਰਟੀ ਜਿਹੜੀ ਬਣਾਈ ਹੈ, ਇਹ ਲੋਕਾਂ ਨਾਲ ਇਨਸਾਫ ਨਹੀਂ, ਧੱਕਾ ਕਰ ਰਿਹਾ ਹੱਥਾਂ ਤੇ। ਜੋ ਵੀ ਪੀੜਤ ਦੇਖਦਾ ਵੀ ਹਾਂ ਵੀ ਕਿਸੇ ਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਪੀੜ ਹੈਗੀ ਹੈ, ਕੋਈ ਉਹਦਾ ਧੱਕਾ ਹੋ ਰਿਹਾ, ਉਹਦੇ ਨਾਲ ਜਾ ਖੜ ਜਾਂਦਾ ਤੇ ਲੋਕਾਂ ਦੀ ਸਹਿਮਤੀ ਲੈ ਲੈਂਦਾ। ਲੇਕਿਨ ਆਪ ਜਿਹੜਾ ਹੈਗਾ ਸਾਰੇ ਪੁੱਠੇ ਸਾਰੇ ਕੰਮ ਇਹ ਕਰਦਾ। ਇਹਨਾਂ ਦਾ ਗਰੋਹ ਬਣਿਆ ਹੋਇਆ, ਇਹ ਬੰਦੇ ਨੂੰ ਹਰ ਪਾਸੇ ਆਪਣੇ ਸ਼ਿਕੰਜੇ 'ਚ ਕੱਸ ਲੈਂਦੇ ਨੇ, ਸ਼ਿਕੰਜੇ 'ਚ ਕੱਸ ਕੇ ਉਸ ਤੋਂ ਬਾਅਦ ਕੋਈ ਪੈਸੇ ਲੈਂਦੇ ਨੇ।
ਕਹਿਣਾ ਕੀ ਚਾਹੁੰਦੇ ਹੋ, ਹੁਣ ਮੰਗ ਕੀ ਕਰਦੇ ਹੋ?
ਹੁਣ ਦੇਖੋ ਜੀ, ਮੈਂ ਸਾਰੀ ਉਮਰ ਆਪਣੀ ਜਿਹੜੀ ਇਮਾਨਦਾਰੀ ਨਾਲ ਨੌਕਰੀ ਕੀਤੀ ਹੈ ਔਰ ਬੜੇ ਜ਼ੋਰ ਨਾਲ ਮੈਂ ਜਿਹੜਾ ਹੋਰ 10 ਮਹੀਨੇ ਤੱਕ ਮੈਂ ਪੈਨਸ਼ਨ ਜਾ ਰਿਹਾ, ਤੇ ਮੇਰੇ ਹਿਸਾਬ ਨਾਲ ਸਾਰਾ ਕੋਈ ਫੰਡ ਫੁੰਡ ਪਾ ਕੇ ਵੱਧ ਤੋਂ ਵੱਧ ਮੇਰੇ 70 ਜਾਂ 80 ਹਜ਼ਾਰ ਰੁਪਈਆ, 80 ਲੱਖ ਰੁਪਈਆ ਮੇਰੇ ਕੋਲ ਵੱਧ ਤੋਂ ਵੱਧ 70 ਹੋ ਸਕਦਾ। ਠੀਕ ਹੈ ਜੀ। ਇਹ ਮੈਂ ਸਾਰੀ 38 ਸਾਲਾਂ ਦੀ ਜਿਹੜੀ ਹੈਗੀ ਮਿਹਨਤ ਵਾ, 38 ਸਾਲਾਂ 'ਚ ਸਿਰਫ ਇੰਨਾ ਕੁ ਮੇਰੇ ਕੋਲ ਜਿਹੜਾ ਇਹ ਉੱਥੇ ਮੇਰਾ ਜਿਹੜਾ ਫੰਡ ਹੈਗਾ ਉਹ ਜਮ੍ਹਾਂ ਹੋਇਆ। ਠੀਕ ਹੈ ਜੀ। ਮੇਰੇ ਕੋਲ ਬੈਂਕ ਬੈਲੈਂਸ ਜਿਹੜਾ ਤੁਸੀਂ ਦੇਖ ਸਕਦੇ ਹੋ ਕਿੰਨੇ ਕੁ ਹੈਗੇ ਨੇ। ਠੀਕ ਹੈ ਜੀ। ਇਹ ਜਿਹੜਾ ਹੈਗਾ ਇੰਨੇ ਪੈਸੇ ਮੇਰੇ ਕੋਲ ਮੰਗ ਰਿਹਾ, ਜਿਸ ਤੋਂ ਸਾਫ਼ ਜ਼ਾਹਰ ਹੈ ਵੀ ਇਹ ਪਹਿਲਾਂ ਵੀ ਕਈਆਂ ਕੋਲ ਮੰਗਦਾ ਸੀਗਾ, ਤੇ ਹੁਣ ਤੇ ਇਹਨੇ ਮੇਰੇ ਕੋਲ ਮੰਗ ਹੀ ਲਏ। ਸਿੱਧੀ ਗੱਲ ਕਹਿਤੀ, ਹਾਂ ਮੈਂ ਇੰਨੇ ਪੈਸੇ ਦੇ ਦਿਓ ਤੇ ਮੈਂ ਤੁਹਾਡਾ ਰਫਾ ਦਫਾ ਕਰਾ ਦਿੰਦਾ। ਜਦ ਕਿ ਜਿਹੜੀ ਲੜਕੀ ਹੈ ਦੀ ਮਾਂ ਵਾ, ਉਹ ਲੜਕੇ ਦੇ ਕੋਲੋਂ ਰੁਪਈਆ 5 ਲੱਖ ਦੀ ਮੰਗ ਕਰ ਰਹੀ ਹੈ। ਉਹ ਵੀਡੀਓ ਵੀ ਵਿੱਚ ਆ ਚੁੱਕੀ ਹੈ ਇੱਕ ਵੀ 5 ਲੱਖ ਰੁਪਈਆ ਦੇ ਦਿੱਤੇ ਮੈਂ ਰਫਾ ਦਫਾ ਕਰ ਦਿੰਦੀ ਸਾਰਾ ਕੁਛ ਹੀ। ਲੇਕਿਨ ਉਹ ਗਰੀਬ ਬੰਦੇ ਸੀ, ਉਹ 2 ਲੱਖ ਦਿੰਦੇ ਸੀ, ਇਹ ਮੰਨੀ ਨਹੀਂ ਇਸ ਗੱਲ ਨੂੰ। ਦੂਜਾ ਉਹਨੇ ਸ਼ਰਤ ਇਹ ਰੱਖੀ ਵੀ ਮੈਨੂੰ ਆਪਣਾ ਮਕਾਨ ਦੇ ਦੇਣ, ਉਹ ਮਕਾਨ ਵੀ ਨਹੀਂ ਦੇ ਰਹੇ। ਉਹ ਕਿੱਥੇ ਜਾਣਗੇ ਗਰੀਬ ਲੋਕ ਰਹਿੰਦੇ ਜਿਹੜੇ।
ਇਹਦੇ ਵਿੱਚ ਹੁਣ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਮੈਂ ਅੱਗੇ ਰੱਖਤੀਆਂ ਜੀ। ਪਹਿਲਾਂ ਤੁਸੀਂ ਇੱਕ ਪੱਖ ਸੁਣਦੇ ਸੀ, ਅੱਜ ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸਤੀਆਂ। ਬਾਕੀ ਤੁਸੀਂ ਜਾਣੋ ਤੇ ਜਨਤਾ ਵਿੱਚ ਸਾਰੀ ਗੱਲ ਨੂੰ ਸਮਝਦਾਰ ਹੈ, ਇਹ ਸਮਝ ਕੇ ਆਪੀ ਦੱਸ ਦੂਗੀ ਵੀ ਹਾਂ ਕੌਣ ਗਲਤ ਹੈ, ਕੌਣ ਠੀਕ।